ਮਾਈਕ ਵਗੈਰਾ।
ਭਰਾਵਾ, ਪੁੱਛ ਕੇ ਹੁਣ ਦੱਸ ਦੇ ਜਾਂ ਗੱਲ ਲਾ ਲੈਣਾ ਜਾਂ ਦੱਸ ਦੇ।
ਪਿੰਡ ਗੱਜਰ ਮਹਦੂਦ ਦੇ ਵਸੀਮੇ ਤੇ ਇੱਕ ਇਹ ਪੁਲਿਸ ਦੇ ਨਾਲ ਐਨਕਾਊਂਟਰ ਹੋਇਆ। ਉਹ ਐਨਕਾਊਂਟਰ ਕੀ ਹੋਇਆ, ਕਿਸ ਤਰ੍ਹਾਂ ਹੋਇਆ, ਪੁਲਿਸ ਵੱਲੋਂ ਕਿਸ ਤਰ੍ਹਾਂ ਜਾਣਕਾਰੀ ਸੀ, ਉਹਦੇ ਸੰਬੰਧ ਚ ਅਸੀਂ ਗੱਲ ਕਰਾਂਗੇ ਐਸਐਸਪੀ ਆਪਣੇ ਸੰਦੀਪ ਕੁਮਾਰ ਮਲਿਕ ਹੋਰਾਂ ਦੇ ਨਾਲ ਵੀ ਇਹ ਘਟਨਾ ਕੀ ਹੈ। ਸਰ, ਇਹ ਜਿਹੜੀ ਘਟਨਾ ਸਪੌਟ ਤੇ ਪਹੁੰਚੇ ਤੁਸੀਂ, ਇਹ ਕੀ?
ਜੀ ਜੀ, ਸਾਨੂੰ ਇਤਲਾਹ ਮਿਲੀ ਸੀਗੀ ਕਿ ਕੁਝ ਸ਼ੱਕੀ ਬੰਦੇ ਜਿਨ੍ਹਾਂ ਦਾ ਕਿ ਹੁਲੀਆ ਮਿਲਦਾ ਹੈਗਾ, ਮੈਚ ਕਰਦਾ, ਜਿਹੜੀ ਕਿ ਇੱਕ ਵਾਰਦਾਤ ਹੋਈ ਸੀਗੀ ਅਠਾਰਾਂ ਤਰੀਕ ਨੂੰ ਇੱਥੇ ਮਾਹਿਲਪੁਰ ਥਾਣੇ ਦੇ ਵਿੱਚ ਇੱਕ ਜੁਐਲਰੀ ਸ਼ਾਪ ਤੇ ਇੱਕ ਗਨ ਸ਼ਾਟ ਫਾਇਰ ਕੀਤਾ ਗਿਆ ਸੀ। ਸਾਡੀ ਇਨਵੈਸਟੀਗੇਸ਼ਨ ਬੜੀ ਡਿਟੇਲ ਦੇ ਵਿੱਚ ਸਾਡੇ ਐਸਪੀਡੀ ਸਾਹਿਬ ਪਰਮਿੰਦਰ ਵੀਰ ਜੀ ਤੇ ਨਾਲ ਡੀਐਸਪੀਡੀ ਪਰਨੀਤ ਜੀ, incharge C I A S H O, D S P Garhshankar along with A G T F ਉਹਦੇ ਵਿੱਚ ਜੋ ਲੋਕਲ ਹੈਗੇ ਸਾਡੇ ਕੋਲ ਟੀਮ, ਉਹਨਾਂ ਵੱਲੋਂ ਕੀਤੀ ਜਾ ਰਹੀ ਸੀ। ਅੱਜ ਇਤਲਾਹ ਮਿਲਣ ਤੇ ਫੌਰਨ ਹੀ ਇੱਥੇ ਸਾਡੀ ਟੀਮਸ ਐਕਟਿਵ ਹੋ ਗਈ ਸੀ, ਜਿਹਦੇ ਵਿੱਚ ਇਹ ਸਾਡੇ C I A and S H O Mahilpur the team ਸੀ। ਤੇ ਜਦੋਂ ਹੀ ਇੱਕ ਮੋਟਰਸਾਈਕਲ ਜਿਹਦੇ ਕਿ ਸ਼ੱਕੀ ਬੰਦੇ ਜਾ ਰਹੇ ਸੀਗੇ, ਉਹਨਾਂ ਨੂੰ ਰੁਕਣ ਦਾ ਜਦੋਂ ਇਹਨਾਂ ਨੇ ਇਸ਼ਾਰਾ ਕੀਤਾ, ਬਟ ਉਹਨਾਂ ਨੇ ਰੁਕਣ ਦੀ ਥਾਂ ਤੇ ਮੋਟਰਸਾਈਕਲ ਭਜਾ ਲਿਆ ਤੇ ਇਹਨਾਂ ਤੇ ਫਾਇਰ ਕੀਤਾ। ਫੋਰਚੂਨੇਟਲੀ ਸਾਡੀ ਟੀਮ ਬਚ ਗਈ ਤੇ ਕਿਸੇ ਨੂੰ ਇੰਜਰੀ ਨਹੀਂ ਹੋਈ, ਬਟ ਇਨ ਰਿਟੈਲੀਏਸ਼ਨ ਉਹਨਾਂ ਨੂੰ ਮਨਾ ਕਰਨ ਦੇ ਬਾਵਜੂਦ, ਵਾਰਨਿੰਗ ਦੇਣ ਦੇ ਬਾਵਜੂਦ ਉਹਨਾਂ ਨੇ ਹੋਰ ਰਾਉਂਡਸ ਫਾਇਰ ਕੀਤੇ ਤੇ ਲਗਭਗ ਤਿੰਨ ਰਾਉਂਡ ਉਹਨਾਂ ਵੱਲੋਂ ਫਾਇਰ ਕੀਤੇ ਗਏ। ਇਨ ਰਿਟੈਲੀਏਸ਼ਨ ਸਾਡੀ ਟੀਮ ਨੇ ਵੀ ਫਾਇਰ ਕੀਤਾ ਐਂਡ ਇੱਕ ਉਹਨਾਂ ਦੇ ਵਿੱਚ ਜਿਹੜਾ ਬੰਦਾ ਸੀਗਾ, ਉਹਦੇ ਪਾਉ ਦੇ ਵਿੱਚ ਲੱਗਿਆ ਹੈਗਾ। ਤਾਂ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਜੋ ਆਇਡੈਂਟੀਟੀ ਹੈ ਇਹਨਾਂ ਦੀ, ਸਸਪੈਕਟਸ ਜਿਹੜੇ ਅਕਿਊਜ਼ਡ ਹੈਗੇ ਇਹਨਾਂ ਦੀ, ਇੱਕ ਹੈਗਾ ਕ੍ਰਿਸ਼ਨ ਕੁਮਾਰ ਤੇ ਉਹਦਾ ਹੀ ਮੁੰਡਾ ਹੈਗਾ ਕੇਸ਼ਵ, ਤੇ ਕੇਸ਼ਵ ਦੇ ਪਾਉ ਦੇ ਵਿੱਚ ਬੁਲਟ ਇੰਜਰੀ ਹੋਈ ਹੈਗੀ and he has been shifted to Civil Hospital Hoshiarpur.
ਜਿਹੜਾ ਕਿ ਹੁਣ ਅ, ਇੱਥੇ ਸੀਨ ਆਫ ਕ੍ਰਾਈਮ ਤੇ ਪਹੁੰਚਣ ਤੇ ਸਾਨੂੰ ਇੱਕ ਮੋਟਰਸਾਈਕਲ ਵੀ ਮਿਲਿਆ ਜੋ ਕਿ ਇਹਨਾਂ ਨੇ ਉਸ ਵਾਰਦਾਤ ਦੇ ਵਿੱਚ ਵੀ ਵਰਤਿਆ ਸੀਗਾ। ਨਾਲ ਇੱਕ ਕੰਟਰੀ ਮੇਡ ਵੈਪਨ ਵੀ ਮਿਲਿਆ ਹੈਗਾ ਇੱਥੋਂ and live cartridges, used cartridges ਵੀ ਮਿਲੇ।
ਕਾਊਂਟਿੰਗ ਜਿੰਦਾ ਕਾਰਤੂਸ ਨਾਲ ਉਸ ਤੇ ਤਿੰਨ ਤਿੰਨ ਤਾਂ ਉਹਨਾਂ ਵੱਲੋਂ ਚਲਾਈ।
ਹਾਂਜੀ। ਅਭੀ ਜੀ, ਅਭੀ ਫੋਰੈਂਸਿਕ ਟੀਮ ਵੀ ਇੱਥੇ ਪਹੁੰਚ ਰਹੀ ਹੈ, ਬਟ ਲਗਭਗ ਤਿੰਨ ਤੋਂ ਚਾਰ ਰਾਉਂਡ ਇਹਨਾਂ ਨੇ ਫਾਇਰ ਕੀਤੇ ਹੈ ਜੋ ਸਾਡੀ ਟੀਮ ਦੇ ਅਗੇਂਸਟ, ਤੇ ਲਾਈਵ ਕਾਰਟ੍ਰਿਜਸ ਕੁਝ ਤਾਂ ਮਿਲ ਗਏ ਹੈ। ਬਾਕੀ ਅਸੀਂ ਹੋਰ ਡਿਟੇਲ ਦੇ ਵਿੱਚ ਸਰਚ ਵੀ ਕਰਾਂਗੇ ਇਸ ਏਰੀਆ ਦੀ ਤੇ ਫੋਰੈਂਸਿਕ ਟੀਮ ਆ ਜਾਏਗੀ ਤਾਂ ਹੋਰ ਡਿਟੇਲ ਦੇ ਵਿੱਚ ਚੈੱਕ ਕਰ
हाँ जी, जो यहाँ पर बात होती है, इसमें पहले आपने बताया जो माहिलपुर में इन्होंने घटना का अंजाम दिया है, उसी में ये रिलेटेड थे, कहीं और भी अभी आगे पूछताछ जारी है?
ਨਹੀਂ, ਅਭੀ ਤਾਂ ਜੀ ਅਭੀ they have been taken into custody. ਥੋੜੀ ਦੇਰ ਪਹਿਲਾਂ ਹੀ ਅਸੀਂ ਇਹਨਾਂ ਨੂੰ ਫੜਿਆ ਹੈਗਾ ਤੇ ਇੱਕ ਨੂੰ ਤਾਂ ਸ਼ਿਫਟ ਕਰਾਤਾ ਸਿਵਲ ਹਸਪੀਟਲ, ਦੂਜੇ ਤੋਂ ਵੀ ਅਸੀਂ ਪੁੱਛਗਿੱਛ ਕਰਾਂਗੇ। ਹੁਣ ਡਿਟੇਲ ਦੇ ਵਿੱਚ ਛਾਨਬੀਨ ਕਰਦੇ ਹਾਂ, ਬਟ ਜਿਹੜਾ ਸਾਡੇ ਕੋਲ ਫੁਟੇਜਸ ਸੀਗੀ ਐਂਡ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਮੇਂ ਨਿਕਲ ਕੇ ਆਂਦਾ ਕਿ ਇਹਨਾਂ ਨੇ ਹੀ ਉਹ ਵਾਰਦਾਤ ਕੀਤੀ ਸੀਗੀ ਤੇ ਮੋਟਰਸਾਈਕਲ ਵੀ ਰਿਕਵਰ ਹੋ ਗਿਆ, ਵੈਪਨ ਵੀ ਹੋ ਗਿਆ, ਬੰਦੇ ਵੀ ਦੋਨੋਂ ਫੜੇ ਗਏ ਹੈ ਐਂਡ let's see ਹੋਰ ਕੌਣ ਕੌਣ ਇਹਦੇ ਵਿੱਚ ਇਨਵੋਲਵਡ ਹੈ। ਜੋ ਵੀ ਹੋਗਾ ਤੇ no one will be spared.
Father on custody police, father custody.
ਹਾਂਜੀ। ਹਾਂਜੀ ਹਾਂਜੀ ਉਹ ਜਿਹੜਾ ਕ੍ਰਿਸ਼ਨ ਕੁਮਾਰ ਹੈ, he is in custody and ਜਿਹੜਾ ਕੇਸ਼ਵ ਉਹਦਾ ਮੁੰਡਾ ਹੈਗਾ, he has been shifted to civil hospital.
Thank you, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਐਸਐਸਪੀ ਸੰਦੀਪ ਮਲਿਕ ਹੋਰਾਂ ਨੇ ਦਿੱਤੀ ਜਾਣਕਾਰੀ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਸਿੱਧੀ ਗੱਲਬਾਤ ਪਹੁੰਚ ਕਰੀਏ।
ਠੀਕ ਹੈ ਜੀ,
ਠੀਕ ਹੈ, ਧੰਨਵਾਦ।